Darbar Sahib ਨੂੰ 2 ਵਾਰ ਈਮੇਲ ਮਿਲ ਚੁੱਕੀ ਹੈ। ਬੰਬ ਦੇ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਜਿਹੜੀ ਹੈ ਪ੍ਰਾਪਤ ਹੋਈ ਹੈ ਰੇਲਵੇ ਪੁਲਿਸ ਸਟੇਸ਼ਨ ਤੇ। ਇਸ ਦੇ ਕਰਕੇ ਸੁਰੱਖਿਆ ਵਧਾ ਦਿੱਤੀ ਗਈ ਹੈ। ਰੇਲਵੇ ਸਟੇਸ਼ਨ ਤੇ ਯਾਤਰੀਆਂ ਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਪਠਾਨਕੋਟ ਰੇਲਵੇ ਸਟੇਸ਼ਨ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਯਾਤਰੀਆਂ ਦੀ ਅਤੇ ਉਹਨਾਂ ਦੇ ਸਮਾਨ ਜਿਹੜੇ ਨੇ ਉਹਨਾਂ ਦੀ ਚੈਕਿੰਗ ਲਗਾਤਾਰ ਪੁਲਿਸ ਕਰਮੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ।
ये जो इनपुट्स या थ्रेट्स आते हैं, ये मतलब जो इम्पोर्टेंट एस्टेब्लिशमेंट्स होती हैं उनके लिए सभी जगह आते हैं। अमृतसर आ गया, अमृतसर रेलवे स्टेशन आ गया, या पठानकोट की या कोई और रेलवे की जो एस्टेब्लिशमेंट्स होती है उसको नुकसान पहुँचाने के लिए। और उस थ्रेट्स को देखते हुए हमने पुख्ता इंतजाम किए हुए हैं ऑलरेडी, क्योंकि पहला ही अमरनाथ यात्रा ਜਿਹੜੀ ਚੱਲ ਰਹੀ ਹੈ। ਅਮਰਨਾਥ ਯਾਤਰਾ ਦੇ ਮੱਦੇਨਜ਼ਰ ਔਰ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਦੇ ਮੱਦੇਨਜ਼ਰ ਸਾਡੇ ਵੱਲੋਂ ਰੈਗੂਲਰ ਚੈਕਿੰਗ ਜਿਹੜੀਆਂ ਕੀਤੀਆਂ ਜਾ ਰਹੀਆਂ ਟ੍ਰੇਨਾਂ ਦੇ ਔਰ ਪਲੇਟਫਾਰਮਾਂ ਤੇ ਔਰ ਸਰਾਊਂਡਿੰਗ ਏਰੀਆ ਜਿੰਨਾ ਵੀ ਉਹ ਪੂਰੀ ਤਰ੍ਹਾਂ ਹੀ ਖੰਗਾਲ ਲਿਆ ਜਾਂਦਾ। ਸਾਡੀ anti sabotage team, district police Pathankot ਦੀ ਐਂਟੀ ਸਬੋਟੇਜ, ਡੌਗ ਸਕੁਐਡ ਜਿਹੜਾ ਵਾ ਔਰ ਸਾਡੇ ਜਿਹੜੇ ਮੁਲਾਜ਼ਮ ਆ ਉਹ ਲਗਾਤਾਰ 24 ਆਵਰ ਜਿਹੜੀ ਉਹ ਡਿਊਟੀ ਤੇ ਰਹਿੰਦੇ ਆ ਔਰ ਚੈਕਿੰਗ ਆ ਜਿਹੜੀ ਚੱਲਦੀਆਂ ਰਹਿੰਦੀ ਹੈ।
ਸਰ, ਹਮੇਸ਼ਾ ਦੇਖਣ ਨੂੰ ਮਿਲਦਾ ਰੇਲਵੇ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾਂਦੇ, ਤਾਂ ਵੀ ਕਾਫੀ ਜਗ੍ਹਾ ਦੇ ਉੱਤੇ ਕਾਫੀ ਅਸਲਾ ਮਿਲਣਾ, ਨਸ਼ੀਲੇ ਪਦਾਰਥ ਮਿਲਣੇ, ਕਿਵੇਂ ਦੇਖਦੇ ਹੋ ਉਹਨੂੰ ਵੀ?
ਸਰ, ਨਸ਼ੀਲੇ ਪਦਾਰਥ ਜਾਂ ਅਸਲਾ ਜਿਹੜਾ ਉਹ ਤਾਂ ਪਿੱਛੋਂ ਆਉਂਦਾ ਨਾ, ਇੱਥੇ ਤੋਂ ਨਹੀਂ, ਇੱਥੇ ਪ੍ਰੋਡਿਊਸ ਤਾਂ ਨਹੀਂ ਹੁੰਦਾ। ਇੱਥੇ ਤਾਂ ਅਸੀਂ ਫੜਦੇ ਹਾਂ ਸਗੋਂ। ਇਹ ਸਾਡੀ, ਜੇ ਆਪਾਂ ਕਹਿ ਸਕਦੇ ਹਾਂ, ਸਾਡੀ ਚੌਕਸੀ ਦਾ ਹੀ ਨਤੀਜਾ ਵਾ ਜਿਹੜੀ ਅਸੀਂ ਮਤਲਬ ਇੰਨੀ ਰਿਕਵਰੀ ਹੋ ਰਹੀ ਹੈ ਸਾਡੇ ਕੋਲ। ਸਾਡੇ ਮੁਲਾਜ਼ਮ ਜਿਹੜੇ ਉਹ ਲਗਾਤਾਰ ਚੈਕਿੰਗ ਕਰ ਰਹੇ ਆ, ਉਹਨਾਂ ਦਾ ਅਸੀਂ ਹੌਸਲਾ ਅਫਜ਼ਾਈ ਕਰਦੇ ਹਾਂ ਔਰ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ ਵੀ ਤੁਸੀਂ ਇਹ ਕੰਮ ਕਰੋ, ਚੈਕਿੰਗ ਕਰੋ ਵੱਧ ਤੋਂ ਵੱਧ ਆਉਣ ਵਾਲੀਆਂ ਟ੍ਰੇਨਾਂ ਦਾ, ਤਾਂ ਜੋ ਮਤਲਬ ਯਾਤਰੀਆਂ ਦੀ ਸੁਰੱਖਿਆ ਜਿਹੜੀ ਆ ਉਹਨਾਂ ਨੂੰ ਮਤਲਬ ਕੀਤਾ ਜਾ ਸਕੇ।
ਕਿੰਨੇ ਕੁ ਯਾਤਰੀ ਦਾ ਆਉਣਾ ਜਾਣਾ ਰੋਜ਼ ਹੁੰਦਾ ਇੱਥੋਂ ਦੀ?
ਇੱਥੇ ਘੱਟੋ ਘੱਟ ਵੀ 5 ਤੋਂ 7-8 ਹਜ਼ਾਰ, 10,000 ਜਿਹੜਾ ਯਾਤਰੀ ਆ ਫੁੱਟਫਾਲ ਹੁੰਦਾ ਦੋਨਾਂ ਰੇਲਵੇ ਸਟੇਸ਼ਨਾਂ ਤੇ। ਤੇ ਉਹਦੇ ਦਰਮਿਆਨ ਅਸੀਂ ਨਾਲ ਆਰਪੀਐਫ ਵੀ ਸਾਡੇ ਹੈਗੀ ਆ, ਨਾਲ ਸਾਡਾ ਕੋਆਰਡੀਨੇਸ਼ਨ ਵਧੀਆ ਵਾ ਦੋਨਾਂ ਏਜੰਸੀਆਂ ਦਾ। ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਵੀ ਅਸੀਂ ਨਿਗਰਾਨੀ ਰੱਖਦੇ ਹਾਂ ਔਰ ਸਾਡੇ ਮੁਲਾਜ਼ਮ ਜਿਹੜੇ ਆ ਉਹ ਲਗਾਤਾਰ ਜਿਹੜੇ ਪਲੇਟਫਾਰਮ ਤੇ ਜਿਹੜੀ ਗਸ਼ਤ ਕਰਦੇ ਰਹਿੰਦੇ ਆ, ਤਾਂ ਜੋ ਕੋਈ ਮਤਲਬ ਸ਼ਰਾਰਤੀ ਅਨਸਰ ਜਿਹੜਾ ਕੋਈ ਇੱਥੇ ਸ਼ਰਾਰਤ ਨਾ ਕਰ ਸਕੇ।
ਸਪੈਸ਼ਲ ਸਿਕਿਉਰਿਟੀ ਫੋਰਸ ਲਗਾਈ ਗਈ ਹੈ?
ਸਪੈਸ਼ਲ ਸਿਕਿਉਰਿਟੀ ਫੋਰਸ ਅਸੀਂ ਲਗਾਈ ਹੋਈ ਹੈ ਜੀ, ਕਿਉਂਕਿ ਅਮਰਨਾਥ ਯਾਤਰਾ ਦੇ ਮੱਦੇਨਜ਼ਰ ਅਸੀਂ ਦੂਜੀਆਂ ਚੌਕੀਆਂ ਤੋਂ, ਜਿੱਥੇ ਮਤਲਬ ਆਵਾਜਾਈ ਘੱਟ ਵਾ, ਉੱਥੋਂ ਹੀ ਚੌਕੀਆਂ ਤੋਂ ਮੁਲਾਜ਼ਮ ਲਿਆ ਕੇ ਪਠਾਨਕੋਟ ਸਿਟੀ ਔਰ ਪਠਾਨਕੋਟ ਕੈਂਟ ਦੇ ਵਿੱਚ।